ਅ ਅੱਜ ਮੋਗਾ ਪੁਲਿਸ ਵੱਲੋਂ ਜੁਦ ਨਸ਼ਾ ਵਿਰੋਧ ਦੇ ਤਹਿਤ ਇੱਕ ਕਬੜੀ ਵੱਡੀ ਸਫਲਤਾ ਮਿਲੀ ਹੈਗੀ ਹੈ ਜਿਸ ਵਿੱਚ ਸੀਐਸਟਾਹ ਵੱਲੋਂ ਇੱਕ ਦੋ ਬੰਦਿਆਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਵੱਲੋਂ ਜਿਨ੍ਹਾਂ ਤੋਂ ਸਾਨੂੰ 6 ਕਿਲੋ ਆਫੀਨ ਜਿਹੜੀ ਬਰਾਮਦ ਕੀਤੀ ਗਈ ਹੈ ਜਿਸ ਦੀ ਡਿਟੇਲ ਚ ਜਿਹੜੀ ਜਾਣਕਾਰੀ ਇਸ ਤਰ੍ਹਾਂ ਹੈ ਇੱਕ ਜਿਤਵਾਰ ਥਾਣੇ ਸਾਡੇ ਪੁਲਿਸ ਪਾਰਟੀ ਮੌਜੂਦ ਸੀ ਜਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸਿਕਰਟ ਇਨਫੋਰਮੇਸ਼ਨ ਕਿ ਜਿਹੜੇ ਇੱਕ ਦੋ ਇੱਕ ਟਰਾਲੇ ਤੇ ਜਿਹੜੇ ਇਹ ਬੰਦੇ ਆ ਰਹੇ ਆ ਦੋ ਜਨੇ ਉਥੇ ਜਿਤਵਾਲ বাস ਸਟੈਂਡ ਦੇ ਖੜੇ ਆ ਤੇ ਜਿਹੜੇ ਕਿਤੋਂ ਅਫੀਮ ਲੈ ਕੇ ਆਏ ਹੈਗੇ ਤੇ ਪਹਿਲਾਂ ਵੀ ਇਸ ਥਾਂ ਦੇ ਵਿੱਚ ਜਿਹੜੇ ਹੈਗੇ ਆ ਪਏ ਹੋਏ ਹੈਗੇ ਤੇ ਉਹਨਾਂ ਨੇ ਕਿਸੇ ਨੂੰ ਇਹ ਅਫੀਮ ਜਿਹੜੀ ਇੱਥੇ ਡਿਲੀਵਰ ਕਰਨੀ ਸੀ ਉਸ ਲਈ ਤਾਈਂ ਇਨਫਾਰਮੇਸ਼ਨ ਦਿੱਤਾ ਜਿਹੜੀ ਐਫ ਆਈ ਆਰ ਰਜਿਸਟਰ ਕਰਤੇ ਕਰਕੇ ਜੋ ਸਾਡੀ ਜੋ ਫਰਦ ਇਨਵੈਸਟੀਗੇਸ਼ਨ ਚ ਡੀ ਐਸ ਪੀ ਸਾਹਿਬ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਉਹਨਾਂ ਦੇ ਕੋਲੋਂ ਜਿਹੜੀ ਹੈਗੀ ਆ ਇੱਕ ਟਰਾਲਾ ਜਿਹੜਾ ਪੀ ਵੀ 0 તેન એક્સ 9965 ਹੈਗਾ ઓનુ બ્રાન્ડ ઓડે وچوں ਜਿਹੜੀ 6 ਕਿਲੋ ਜਿਹੜੀ ਅਫੀਮ ਹੈਗੀ ਹੈ ਉਹ ਜਿਹੜੇ ਡਰਾਈਵਰ ਦੇ ਪਿੱਛੇ ਇੱਕ ਬਕਸਾ ਹੁੰਦਾ ਉਹਦੇ ਵਿੱਚੋਂ ਬ੍ਰੰਦ ਕੀਤੀ ਗਈ ਹੈਗੀ ਤੇ ਇਸ ਵਿੱਚ ਜਿਹੜੀ ਐਫ ਆਈ ਆਰ ਨੰਬਰ ਜਿਹੜੀ ਹੈ 97 181485 ਥਾਣਾ ਜਿੱਤੂ ਰਜਿਸਟਰ ਕੀਤੀ ਗਈ ਹੈਗੀ ਤੇ ਜਿਹੜੀ ਦੋਨਾਂ ਨੂੰ ਹਿਰਾਸਤ ਚ ਲੈ ਕੇ ਇਹਨਾਂ ਦੀ ਮੋੜਲਿਪ ਪੁਛਿਸ਼ ਚੱਲੀ ਗਈ ਹੈ ਕਿਥੋਂ ਲੈ ਕੇ ਆ ਰਹੇ ਸੀ ਇਹ ਟ੍ਰੈਫਿਕ ਇਹ ਜੋ ਉਹਨਾਂ ਨੇ ਹਜੇ ਦੱਸਿਆ ਹੈਗਾ ਇਹ Jharkhand ਤੋਂ ਆਏ ਸੀ ਜਿਸ ਵਿੱਚ ਲੋਹੇ ਦਾ ਸਮਾਨ ਸੀ ਉਹ ਉਸ ਵਿੱਚ ਇਹਨਾਂ ਨੇ ਪ੍ਰੋਸੈਸ 6 ਕਿਲੋ ਜਿਹੜੀ ਸੋ ਫਿਲਮ ਲੱਗ ਕੇ ਆਈ। ਕੋਈ ਪਤਾ ਲੱਗ ਰਿਹਾ ਜੀ ਇਹਨੂੰ ਸਪਲਾਈ ਕਰਨੀ ਸੀ। ਨਹੀਂ ਇਹਨਾਂ ਨੇ ਹਜੇ ਇੱਕ ਦਿਨ ਹੀ ਅਕਾਲੀ ਫੜੇ ਹੈਗੇ ਤੇ ਅੱਜ ਅਸੀਂ ਇਹਦਾ ਰਿਮਾਂਡ ਲੈ ਕੇ ਅੱਗੇ ਇਹਨਾਂ ਦੇ ਫਰਦਰ ਕਿੰਨਾ ਨੂੰ ਡਿਲੀਵਰ ਕਰਨੀ ਸੀ। ਉਸੇ ਅਸੀਂ ਜਾਣਦੇ ਹਾਂ। ਇਹ ਜਿਹੜਾ ਹੁਣ ਤੱਕ ਆਇਆ ਜਿਹੜਾ ਫੜਿਆ ਗਿਆ ਗੁਰਜੀਤ ਸਿੰਘ ਉਰਫ ਜੀਤ ਜੀਤ ਪੁੱਤਰ ਗੁਰਜੰਤ ਸਿੰਘ ਜਿਹੜਾ ਪਹਿਲਾਂ ਫੜਿਆ ਗਿਆ ਇਹੀ ਹੈਗਾ ਜਿਹੜਾ ਮੇਨ ਬੰਦਾ ਸੀ ਉਹਦੇ ਆਪਣੇ ਟਰੱਕ ਹੀ ਲੈ ਕੇ ਆਏ ਸੀ ਦੂਸਰਾ ਬੰਦਾ ਹਰਕੀਰਤ ਸਿੰਘ ਉਰਫ ਰਾਜੂ ਪੁੱਤਰ ਰਜਮੀਰ ਸਿੰਘ ਜਿਹੜਾ ਠਾਨਾ ਨਿਹਾਲ ਸਿੰਘ ਦਾ ਵਾਸੀ ਕਿਸ਼ਨਗੜ੍ਹ ਦਾ ਹੈਗਾ ਇਹਦੇ ਵਿੱਚ ਪਹਿਲਾਂ ਗੁਰਜੀਤ ਸਿੰਘ ਦੇ ਉੱਪਰ ਜੋ ਸਾਡੀ ਰਿਕਾਰਡ ਤੋਂ ਪਤਾ ਲੱਗਿਆ ਉਹਦੇ ਉੱਪਰ ਦੋ ਪਰਚੇ ਰਜਿਸਟਰਡ ਨੇ ਇੱਕ ਠਾਨਾ ਨਿਹਾਲ ਸਿੰਘੀ 307 ਦਾ ਇਕਾ थाना सिटी रामपुरा ਜਿਹੜਾ 355186 ਦਾ ਜਿਹੜਾ ਐਫ ਆਈ ਆਰ ਰਜਿਸਟਰਡ ਨੇ ਉਹਨਾਂ ਦੇ ਕਿਉਂਕਿ ਜਾਇਮੇ ਇੱਥੇ ਮੁੱਕ ਗਈ ਹੈ ਨਾ ਕਿ ਉਹ ਕਰਦੇ ਸੀ ਨਾ ਮੁੱਕ ਗਈ ਹਾਂ ਅਜੀਤਵਾਲੀ ਖੜੇ ਸੀ ਬੱਸ ਸਟੈਂਡ ਤੇ ਵੇਟ ਕਰਦੇ ਪਏ ਸੀ ਬਟ ਅਸੀਂ ਹੁਣ ਜਿਹੜੀ ਮਦਾਨਾ ਮੰਡੀ ਜਿਹੜੀ ਉੱਤੇ ਹੈਗੀ ਹੈ ਤੇ ਅਸੀਂ ਇਹਨਾਂ ਲਈ ਹੁਣ ਪੁੱਛਗਿੱਛ ਕਰਕੇ ਜਿਹੜੀ ਇਹਨਾਂ ਕੋਲੋਂ ਫਰਦਰ ਕਿਨੇ ਲੈਣੀ ਸੀ ਜਾਂ ਅੱਗੇ ਵੀ ਕਿੰਨੇ ਵਾ ਲੈ ਕੇ ਆਏ ਹੈ ਇਹ ਸਾਰੀ ਅਸੀਂ ਇਨਵੈਸਟੀਗੇਸ਼ਨ ਜਾਰੀ